ਹਾਂਜੀ, ਲਓ ਜੀ, ਬਾਰਾਂ ਵੱਜ ਗਏ ਆ ਤੇ ਅਸੀਂ ਆਏ ਸੀ ਘਰੇ ਮੱਖਣ ਦੀ ਟਿੱਕੀ ਦੇਣ, ਤੇ ਮੈਂ ਪੁੱਛਿਆ ਬਲੌਗ ਸ਼ੁਰੂ ਕੀਤਾ ਤੇ ਕਹਿੰਦੇ ਨਹੀਂ ਕੀਤਾ। ਲਓ ਜੀ, ਹੁਣ ਮੈਂ ਕਿਹਾ ਫਿਰ ਮੈਂ ਹੁਣ ਬਲੌਗ ਸ਼ੁਰੂ ਕਰਕੇ ਹੀ ਜਾਣਾ। ਕਿੱਧਰ ਗਏ? ਹਾਂਜੀ, ਕਰੋ ਸ਼ੁਰੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp NANDra VVLOGS।
ਤੇ ਜੇ ਮੈਂ ਘਰ ਨਾ ਆਉਂਦਾ ਤਾਂ ਤੁਸੀਂ ਬਲੌਗ ਸ਼ੁਰੂ ਹੀ ਨਹੀਂ ਸੀ ਕਰਨਾ ਜੇ।
ਕਰਨਾ ਸੀਗਾ ਹੁਣ।
ਉਹੀ ਅਜੇ ਬਲੌਗ ਸ਼ੁਰੂ ਨਹੀਂ ਸੀ ਕਰਨਾ। ਹਾਂਜੀ ਭੈਣ ਜੀ, ਕਿੱਦਾਂ? ਤੁਸੀਂ ਕਰ ਲਿਆ ਕਰੋ ਸ਼ੁਰੂ ਬਲੌਗ। ਤੂੰ ਕਰ ਲਿਆ ਕਰ ਮੋਟੀਏ, ਤੂੰ ਵੀ ਤਾਂ ਘਰੇ ਹੁੰਨਾ।
ਮੈਂ ਹੁਣੇ ਨਾ ਗਿਆ ਰਸੋਈ ਚ ਬਾਅਦ ਚ ਲਾਉਣਾ।
ਹਾਂਜੀ ਆਂਟੀ, ਕਿੱਦਾਂ ਜੀ? ਕਰਨ ਲੱਗੇ ਸਫਾਈਆਂ? ਤੇ ਇਹ ਹੁਣ ਕਿਹਦੀ ਰੋਟੀ ਬਣ ਰਹੀ ਜੀ? ਆਪਾਂ ਤਾਂ ਖਾ ਪੀ ਕੇ ਚੱਲ ਗਏ ਸੀਗੇ।
ਸਾਡੀ ਧੀ ਲਈ ਚਟਨੀ।
ਅੱਛਾ, ਇਹ ਹੁਣ ਉੱਠੀ ਆ?
ਉੱਠੀ ਆ, ਨਹਾ ਨੂੰ ਲਈ ਆ।
ਓਕੇ।
ਹੋਈ।
ਮੋਟੀ ਬੜੀ ਲੇਟ ਉੱਠੀ ਅੱਜ।
ਗਿਆਰਾਂ ਵਜੇ
ਛੁੱਟੀ ਦਾ ਫਾਇਦਾ ਚੱਕਿਆ ਫਿਰ?
ਕਰਦੀ ਆ, ਨਾਤੀ ਉੱਠੀ ਆ।
ਕੱਲ ਤੋਂ ਛੇ ਵਜੇ ਉੱਠੀ ਮੈਂ ਕਰਦੀ ਆ, ਨਹਾਤੀ ਮੈਂ ਹੁਣ।
ਛੁੱਟੀ ਦਾ ਫਾਇਦਾ ਚੱਕਿਆ? ਹਾਂ, ਓਕੇ। ਤੇ ਮੇਰੀ ਗੱਲ ਸੁਣ, ਮਾੜਾ ਮੋਟਾ ਬਲੌਗ ਬਣਾ ਲਿਆ ਕਰੋ, ਸ਼ੁਰੂ ਕਰ ਲਿਆ ਕਰੋ ਟਾਈਮ ਸਿਰ। ਅਜੇ ਮੈਂ ਨਾ ਘਰ ਆਉਂਦਾ ਤੇ ਫਿਰ ਕਦੋਂ ਸ਼ੁਰੂ ਕਰਨਾ ਸੀ ਤੁਸੀਂ ਬਲੌਗ?
ਕਰ ਲੈਣਾ ਸੀਗਾ ਹੁਣ ਅਸੀਂ।
ਆਹੋ, ਚਲੋ। ਤੇ ਆ ਮੱਖਣ ਦੇ ਚਲਾਂ ਮੈਂ, ਤੇ ਕੋਈ ਸਬਜ਼ੀ ਭਾਜੀ ਲਿਆਉਣੀ ਹੋਰ?
ਓਕੇ। ਮੈਂ ਬੇਸਣ ਦੇਖਦੀ, ਮੈਨੂੰ ਲੱਗਦਾ ਬੇਸਣ ਦਾ ਚੇਤਾ ਭੁੱਲ ਗਿਆ ਮੈਨੂੰ।
ਓਕੇ, ਕੜੀ ਬੇਸਨ ਦੇਖੋ ਪਹਿਲਾਂ ਹੈਗਾ ਜੇ ਫਿਰ ਠੀਕ ਹੈ, ਨਹੀਂ ਤਾਂ ਫਿਰ ਮੈਂ ਲਿਆ ਕੇ ਦਵਾਂ। ਹੂੰ, ਚੈੱਕ ਕਰਕੇ ਦੱਸੋ ਮੈਨੂੰ।
ਬਣਾ ਲੈ ਮਟਰ ਵਿੱਚ ਪਾ ਕੇ
ਕੜੀ ਦੇ ਨਾਲ ਮਟਰਾਂ ਵਾਲੇ ਚੌਲ?
ਤੇ ਚੌਲ ਸੀ ਨਾ, ਮਟਰ ਮਟਰ ਜਿਹੇ ਨਹੀਂ ਹੁੰਦੇ, ਉਹ ਵਾਲੇ ਬਣਾਓ।
ਉਹ ਨਹੀਂ, ਕੜੀ ਜੇ ਥੋੜੋ ਲੈ ਆਹ ਕਿੱਦਾਂ ਦੇ ਚੌਲ ਹੋਏ ਵੀ ਕੜੀ ਨਾਲ ਮਟਰਾਂ ਵਾਲੇ ਚੌਲ?
ਸਵਾਦ ਲੱਗਦੇ ਯਾਰ। ਯਾਰ ਨਹੀਂ, ਇੱਧਰ ਨਾ ਕੜੀ ਆਪਾਂ ਗਏ ਕੜੀ ਚੌਲ ਦਾ ਲੰਗਰ ਸੀ ਤੂੰ ਖਾਧੀ, ਮੇਰੇ ਮਟਰ ਕਿਤੇ ਬੜੇ ਸਵਾਦ ਲੱਗੇ। ਉਹ ਬਣਾਓ, ਉਹ ਬਣਾਓ।
ਇਹ ਕਿਹੜਾ ਕੜੀ ਆ?
ਪਤਾ ਨਹੀਂ ਇਹਦਾ ਕੀ ਹਿਸਾਬ ਕਿਤਾਬ ਆ। ਹਾਂਜੀ, ਕਿੱਦਾਂ ਜੀ?
ਵਧੀਆ।
ਕੀ ਕਹਿੰਦੇ, ਤੁਹਾਡਾ ਹੋ ਜਾਣਾ ਚੈਨਲ ਸਹੀ?
ਆਹੋ, ਇਹ ਅੱਧਾ ਕੱਚਾ ਪੱਕਾ ਹੀ ਆ।
ਕੱਚਾ ਪੱਕਾ ਹੀ ਆ। ਇੱਕ ਹੋ ਗਿਆ ਸਹੀ ਕਹਿੰਦੇ ਸਟ੍ਰਾਈਕ।
ਇੱਕ ਇੱਕ ਸਹੀ ਹੋਇਆ।
ਚਲੋ, ਕਿੰਨੀਆਂ ਸਟ੍ਰਾਈਕਾਂ ਆ?
ਤਿੰਨ ਤਿੰਨ ਪਤਾ ਨਹੀਂ ਚਾਰ ਆ।
ਤਿੰਨ ਆ। ਤਿੰਨ ਹੋਣੀਆਂ, ਤਿੰਨ ਤੋਂ ਬਾਅਦ ਹੀ ਚੈਨਲ ਨੂੰ ਹੁੰਦਾ ਹੁੰਦਾ ਪ੍ਰੋਬਲਮ ਜਿਹੜੀ ਕ੍ਰੀਏਟ ਹੋਣੀ, ਤਿੰਨਾਂ ਤੋਂ ਬਾਅਦ ਹੀ ਹੁੰਦਾ ਹੁੰਦਾ ਆ।
ਪਾਪਾ ਦੇ ਕੇ ਆਏ ਆ।
ਮੈਂ ਲੈ ਕੇ ਆਇਆ ਹੁਣ ਮੱਖਣ।
ਹਰਮਨ, ਤੂੰ ਚਿਪਸ ਲੈ ਕੇ ਦੇਣੇ ਆ ਸਾਨੂੰ।
ਕਾਹਦੇ ਚਿਪਸ?
ਉਹਦੀ ਪਾਰਟੀ ਕਹਿੰਦੇ ਚਿਪਸ ਪਾਰਟੀ ਹਜੇ ਤੱਕ ਰਹਿੰਦੀ।
ਕਿਹਦੀ ਚਿਪਸ ਪਾਰਟੀ ਕਾਹਦੀ ਰਹਿੰਦੀ ਅਜੇ?
ਹਲੇ ਜੇ ਹਰਮਨ ਦਾ ਅਕਾਊਂਟ ਸਹੀ ਹੋਇਆ ਨਾ ਤਾਂ ਹਰਮਨ ਸਾਨੂੰ ਪੀਜ਼ਾ ਵੀ ਪਾਰਟੀ
ਲਿਆਈ ਦੋ ਬੇਸਣ ਹੈ।
ਹਾਂਜੀ,
ਦੇਣੀ ਆ।
ਬੇਸਣ ਵੀ ਲਿਆ ਦੋ ਤੇ ਇੱਕ ਨਾ ਚਾਵਲ ਲੈ ਕੇ ਆਓ, ਪਰ ਉਹ ਪੈਕੇਟ ਵਾਲੇ ਨਾ ਲਿਆਈਓ।
ਖੁੱਲੇ ਲਿਆਵਾਂ ਇੱਕ ਸੌ ਵੀਹ ਵਾਲੇ? ਦੇਖਾਂ, ਸ਼ਾਇਦ ਬੋਰਾ ਨਵਾਂ ਖੋਲ ਲਿਆ ਹੋਵੇ।
ਦੇਖ ਲਓ, ਪੁੱਛ ਲਓ।
ਅੱਧਾ ਕਿਲੋ ਲੈ ਆਵਾਂ ਪਹਿਲਾਂ?
ਬਣਾਉਣੇ ਆ ਅੱਧਾ ਕਿਲੋ, ਅੱਧਾ ਕਿਲੋ ਲਿਆਓ।
ਅੱਧਾ ਕਿਲੋ ਬਣ ਜੂਗੇ ਫਿਰ, ਦੇਖ ਲਓ ਜੇ ਚੰਗੇ ਲੱਗਣਗੇ ਫਿਰ ਲੈ ਆਵਾਂਗੇ ਹੋਰ। ਚਲੋ ਮੈਂ ਲੈ ਕੇ ਆਉਣਾ ਫਿਰ। ਓਕੇ। ਹਾਂਜੀ, ਕਿੱਧਰ ਗਏ? ਆ ਲਓ ਮਨਪ੍ਰੀਤ।
ਉੱਧਰ ਮੈਂ ਬਾਹਰ ਦੇਖੀ।
ਆ ਲੈ ਬੇਸਣ ਤੇ ਚਾਵਲ, ਠੀਕ ਆ? ਤੇ ਮੈਂ ਚੱਲਾਂ ਦੁਕਾਨੇ ਫੇਰ। ਹੈ ਚਾਵਲ ਕੁਛ ਨਹੀਂ, ਅੱਧਾ ਕਿਲੋ ਲੈ ਕੇ ਆਇਆ।
ਚਾਵਲਾਂ ਨੂੰ ਕੀ ਕਰਨਾ?
ਪ- ਵਿੱਕੀ ਪਤਾ ਕਹਿੰਦਾ, ਮੈਂ ਕਿਹਾ ਇਹ ਕਈ ਵਾਰੀ ਨਾ, ਮੈਂ ਕਿਹਾ ਹੁਣ ਚਾਵਲ ਥੋੜੇ ਸਹੀ ਨਹੀਂ ਬਣਦੇ ਹੈਗੇ। ਕਹਿੰਦਾ ਨਹੀਂ ਭਾਜੀ, ਬਣਾਉਣ ਤੇ ਡਿਪੈਂਡ ਹੁੰਦਾ। ਮੈਂ ਕਿਹਾ ਬਣਾਉਣ 'ਚ, ਮੈਂ ਕਿਹਾ ਜਿਹੜਾ ਬੰਦਾ ਪਹਿਲਾਂ ਬਣਾਉਂਦਾ ਉਹੀ ਬਣਾਉਂਦਾ। ਕਹਿੰਦਾ ਕਈ ਵਾਰੀ ਤੁਸੀਂ ਗੁੱਸੇ 'ਚ ਬੰਦਾ ਬਣਾਵੇ ਤੇ ਕਹਿੰਦਾ ਸਹੀ ਨਹੀਂ ਬਣਦੇ, ਕਈ ਵਾਰੀ ਖੁਸ਼। ਮੈਂ ਕਿਹਾ ਸਾਡੇ ਘਰ ਚੀਜ਼ ਗੁੱਸੇ ਹੋ ਕੇ ਨਹੀਂ ਬਣਦੀ ਕਦੇ ਵੀ।
ਇਹ ਨਹੀਂ ਹੋ ਸਕਦਾ ਤੂੰ ਕਦੀ ਵੀ।
ਮੈਂ ਵੀ ਇਹੀ ਕਿਹਾ। ਕਹਿੰਦਾ ਨਹੀਂ, ਕਈ ਵਾਰੀ ਨਾ, ਕਹਿੰਦਾ ਸਾਡੇ ਘਰ ਵੀ ਇੱਦਾਂ ਹੀ ਆ, ਕਹਿੰਦਾ ਜਦੋਂ ਨਾ ਖਿਜੇ ਖਿਜੇ ਖੁਜੇ ਬਣਾਈਏ ਤੇ ਕਹਿੰਦਾ ਚਾਵਲ ਵਧੀਆ ਨਹੀਂ ਬਣਦੇ, ਕਹਿੰਦਾ ਉਹੀ ਚਾਵਲ ਜਦੋਂ ਖੁਸ਼ ਹੋ ਕੇ ਬਣਾਓ ਤਾਂ ਬਹੁਤ ਵਧੀਆ ਬਣਦੇ ਆ।
ਤੂੰ ਕਹਿ ਸਾਡੇ ਘਰ ਖਾਣ ਵਾਲੀ ਚੀਜ਼ ਜੇ ਬਣਾਈਏ ਨਾ ਕਿਚਨ 'ਚ ਵੜ ਕੇ ਕੋਈ ਗੁੱਸੇ ਹੋ ਕੇ ਨਹੀਂ ਬਣਾਉਂਦਾ, ਸਾਡੇ ਸਾਡੇ ਇਹ ਰਿਵਾਜ ਨਹੀਂ ਹੈਗਾ।
ਹਾਂ, ਮੈਂ ਵੀ ਇਹੀ ਮੈਂ ਵੀ ਇਹੀ ਕਿਹਾ ਸੀਗਾ। ਚਲੋ, ਤੇ ਆ ਬੇਸਣ ਬਹੁਤ ਦੂਰੋਂ ਮਿਲਿਆ ਜਾ ਕੇ।
ਉੱਥੇ ਤਾਂ ਖਿੱਚ ਕੇ ਕੋਈ ਕਿਸੇ ਨੂੰ ਪਾਣੀ ਦਾ ਘੁੱਟ ਨਹੀਂ ਦਿੰਦਾ ਵੀ ਖਿੱਚ ਕੇ ਦੇਣਾ ਆ, ਉਹ ਵੀ ਖੁਸ਼ ਹੋ ਕੇ।
ਹਾਂ ਹਾਂ, ਚਲੋ ਫਿਰ ਇੱਦਾਂ ਕਰ, ਮੈਨੂੰ ਪਾਣੀ ਪਿਲਾ, ਮੈਂ ਜਾਣਾ ਦੁਕਾਨ ਤੇ। ਤੇ ਸਫਾਈਆਂ ਹੋਈਆਂ ਨਹੀਂ ਅਜੇ? ਚਲੋ ਠੀਕ ਹੈ ਜੀ, ਤੇ ਮੈਂ ਜਾਣਾ ਦੁਕਾਨੇ ਫਿਰ, ਹੈਂ।
ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਇਹੀ ਕਿਹਾ, ਮੈਂ ਕਿਹਾ ਸਾਡੇ ਘਰ ਗੁੱਸੇ ਹੋ ਕੇ ਚੀਜ਼ ਨਹੀਂ ਬਣਦੀ ਕਦੇ ਵੀ। ਜਦੋਂ ਜਿਹੜੀ ਚੀਜ਼ ਬਣੂਗੀ ਵਧੀਆ ਐ ਸਹੀ ਮੂਡ ਤੇ ਬਣਦੀ ਆ, ਔਰ ਬਣਾਉਣ ਵਾਲਾ ਬੰਦਾ ਵੀ ਇੱਕੋ ਹੀ ਆ, ਉਹਨੇ ਹੀ ਬਣਾਉਣੇ ਹਰ ਵਾਰੀ ਚੌਲ। ਤੇ ਕਿ ਇਹ ਕਿੱਦਾਂ ਹੋ ਜਾਂਦਾ ਕਦੇ ਵਧੀਆ ਬਣਨ ਤੇ ਕਦੇ ਨਾ ਵਧੀਆ ਬਣਨ। ਹਾਂ ਮੋਟੀ, ਕਿੱਦਾਂ? ਅੱਜ ਵੀ ਛੁੱਟੀ? ਚਲੋ ਠੀਕ ਹੈ ਜੀ, ਲਿਆਓ ਪਾਣੀ ਦਿਓ, ਫਿਰ ਮੈਂ ਜਾਣਾ।
ਲੋ ਜੀ, ਅੱਜ ਇੱਧਰ ਬਣ ਰਹੀ ਆ ਕੜੀ। ਕਿਉਂ ਮਾਸੀ ਜੀ?
ਚੱਲ ਰਹੀ ਆ ਵਾਰਤਾਲਾਪ ਸਹੇਲੀਆਂ ਭੈਣਾਂ ਦੀ।
ਅੱਜ ਕੋਈ ਆਇਆ ਹੋਇਆ ਆ ਸਾਡੇ ਤੇ ਬਸ।
ਉਹ ਪਕੌੜੇ ਲੱਗੇ ਆ ਬਣਾਉਣ।
ਤੇ ਆ ਇੱਧਰ ਲੱਗੇ ਮਾਸੀ ਪਕੌੜੇ ਬਣਾਉਣ ਤੇ ਇੱਧਰ ਕੜੀ ਦੀ ਤਿਆਰੀ ਹਨਾ।
ਹੋਰ ਕੀ, ਲੇਟ ਹੋ ਗਈ ਅੱਜ, ਲਵਾਂਗੇ ਨਾਲ ਬਣਾ ਲੈਣੇ ਚੌਲ।
ਵਾਓ, ਕੜੀ ਚਾਵਲ ਬਣੂਗੇ ਅੱਜ ਫੇਰ ਹਨਾ।
ਹੋਰ ਕੀ, ਕੜੀ ਚੌਲ।
ਠੀਕ ਆ, ਠੀਕ ਆ, ਬਸ ਆ ਗਈ ਮੈਂ ਵੀ ਹੁਣ।
ਹੁਣ ਮੈਂ
ਪੱਲੂ ਨੇ ਪਾਇਆ ਖਲਾਰਾ ਅੰਦਰ ਕਲਰਸ ਦਾ, ਉਹ ਹੁਣ ਚੱਕ ਕੇ ਪਿਆਉਣੀ।
ਆਲੂ
ਠੀਕ ਆ, ਚਲੋ ਠੀਕ ਆ ਫਿਰ।
ਪਹਿਲਾਂ। ਹੋਰ ਕੀ।
ਹਾਂਜੀ, ਲਓ ਜੀ, ਆਪਾਂ ਆ ਗਏ ਘਰੇ, ਦੋ ਵੱਜ ਗਏ ਆ। ਹਾਂਜੀ, ਐਡਿਟ?
ਨਹੀਂ ਨਹੀਂ, ਸਮਝ ਆਉਂਦਾ ਮੈਂ।
ਅੱਛਾ, ਸੌਣ ਲੱਗਦਾ। ਦੁੱਧ ਕਰ ਲਿਆ ਗਰਮ, ਦੁੱਧ ਮੈਂ ਲਿਆਤਾ ਸੀ ਤੁਹਾਨੂੰ। ਹਾਂਜੀ, ਕਿੱਦਾਂ ਜੀ?
ਉਧਰੋਂ
ਹਾਏ ਹਾਏ, ਪਕੌੜੇ ਆ ਬਹੁਤ ਸਵਾਦ ਲੱਗਦੇ ਯਾਰ ਪਕੌੜੇ।
ਉਧਰੋਂ ਦੱਸਿਓ ਸੋਚ ਹੈ। ਹਾਂਜੀ, ਉਧਰੋਂ ਦੱਸਿਓ। ਕੜੀ ਵੀ ਬੁਲਾ ਸਾਡੇ ਘਰ ਜਦੋਂ ਕੋਈ ਆ ਜਾਂਦਾ ਨਾ, ਫੇਰ ਥੋੜਾ ਲੇਟ ਹੋ ਜਾਈਦਾ ਆ।
ਹੂੰ ਉਹ ਫੇਰ ਤਾਂ ਹੋ ਹੀ ਜਾਣਾ ਆ।
ਹਾਂ, ਕੜੀ ਦਾ ਕਲਰ ਲੈ ਕੇ ਨਹੀਂ ਸਿੱਟੀਆਂ ਮੈਂ ਮਿਰਚਾਂ ਵਾਲਾ ਡੱਬਾ ਲਵਾਂ, ਫਿਰ ਮੈਂ ਸਮਾਨ ਲੈਣ ਗਈ।
ਬਹੁਤ ਵਧੀਆ ਕਲਰ ਆ ਕੜੀ ਦਾ, ਐਨ ਫਸਟ ਕਲਾਸ।
ਦਿਨੀ ਦਿਨੀ ਇੱਕ ਮਿੰਟ ਰੁਕੋ।
ਚਲੋ, ਇੱਕ ਤਾਂ ਰਸੋਈ 'ਚ ਜਗ੍ਹਾ ਘੱਟ ਆ ਯਾਰ, ਅੰਦਰ ਵੜ ਕੇ ਬਲੌਗ ਨਹੀਂ ਬਣਦਾ। ਚਲੋ ਠੀਕ ਆ, ਬਣਾਓ ਤੁਸੀਂ। ਹੈ
ਪਤਾ ਨਹੀਂ ਸੀਗਾ ਕਿ ਨੂੰਹਾਂ ਨੇ ਆਉਣਾ, ਵੱਡੀਆਂ ਵੱਡੀਆਂ ਰਸੋਈਆਂ ਬਣਾਉਂਦੇ।
ਹੈ ਪਤਾ ਨਹੀਂ ਸੀ ਨਾ।
ਨਹੀਂ, ਥੋੜਾ ਟੇਬਲ ਕਰਕੇ ਵੀ ਕੰਮ ਖਰਾਬ ਹੋ ਗਿਆ। ਵੱਡੀਆਂ ਵੱਡੀਆਂ ਰਸੋਈਆਂ ਬਣਾ ਦੇ, ਪਤਾ ਨਹੀਂ ਵੱਡੀਆਂ ਵੱਡੀਆਂ ਨੂੰਹਾਂ ਨੇ ਆਉਣਾ ਹੈ।
ਕੋਈ ਨਹੀਂ, ਕਿਤੇ ਮੌਕਾ ਮਿਲਿਆ ਵੱਡੀ ਕਰਾਂਗੇ ਆਪਾਂ।
ਹੂੰ।
ਹਾਂ ਚਲੋ, ਇੱਧਰ ਕੀ ਕਰਦੀਆਂ ਭੈਣ ਜੀਆਂ ਦੋਨੋਂ?
ਟੇਬਲ ਕਰਕੇ ਕੰਮ ਖਰਾਬ ਹੋ ਜਾਂਦਾ।
ਹਾਂਜੀ, ਕੀ ਕਰੀ ਜਾਨੀਆਂ?
ਹੈਲੋ।
ਵਾਹ, ਆ ਗਈ ਓਏ, ਇੰਨਾ ਖਲਾਰਾ ਹੈ ਇਹ।
ਮੈਂ ਬੋਲਦੀ ਨਹੀਂ। ਚਲੋ ਲਓ ਜੀ, ਹੁਣ ਲੱਗੇ ਚਾਹ ਪੀਣ। ਕਿੰਨੇ ਕਿੰਨੇ ਪੀਣੀ ਜੀ?
ਇੰਨੇ ਮੈਂ, ਰੂਬਲ ਨੇ, ਮਨਪ੍ਰੀਤ ਨੇ।
ਓਕੇ ਓਕੇ, ਤੁਸੀਂ ਚਾਰਾਂ ਨੇ ਪੀਣੀ ਆ, ਠੀਕ ਆ ਜੀ।
ਆ ਲੈ ਜਾ।
ਆਇਓ ਮਹਾਰਾਜ, ਚਾਹ ਤਾਂ ਠੰਡੀ ਹੋ ਜਾਣੀ ਫਿਰ। ਏ ਚਾਹ ਨਾਲ ਪਕੌੜੇ ਖਾਉਂਗੇ? ਆ ਲੈ ਕੇ ਜਾਣੇ ਬਾਹਰ।
ਆਹੋ, ਮੈਂ ਕਿਹਾ ਇੱਥੇ ਇੱਕ ਦੋ ਦੋ ਲੈ ਲੈਣਾ, ਜ਼ਿਆਦਾ ਨਹੀਂ ਮੁੜ ਕੇ ਰੋਟੀ ਨਹੀਂ ਨਾ ਕੋਈ ਖਾਂਦਾ।
ਚਲੋ ਮੈਂ ਬਿਲਕੁਲ ਬਿਲਕੁਲ ਬਿਲਕੁਲ, ਰੋਟੀ ਮੁੜ ਕੇ ਖਾ ਨਹੀਂ ਹੁੰਦੀ ਫਿਰ।
ਅੰਦਰ ਨਿਆਣਿਆਂ ਨੂੰ ਪੁੱਛ।
ਨਿਆਣੇ ਆਪ ਹੀ ਆਣ, ਬਾਹਰ ਆ ਕੇ ਲੈ ਜਾਣਗੇ ਜਿਹੜੇ ਲੈਣੇ ਹੋਗੇ। ਉਹ ਨਿਆਣੇ, ਉਹ ਪਕੌੜੇ ਚਾਹ ਜਿਹਨੇ ਪੀਣੀ ਆ, ਖਾਣੀ ਆ, ਬਾਹਰ ਆ ਜਾਓ, ਬਾਹਰ ਆ ਜਾਓ। ਚਾਹ ਪਕੌੜੇ ਜਿਹਨੇ ਖਾਣੇ, ਮੈਂ ਕਿਹਾ ਆ ਜਾਓ ਬਾਹਰ। ਚਲੋ, ਕੀ ਹੋਇਆ?
ਕੰਮ ਕੁਛ ਨਹੀਂ ਆ।
ਲਓ ਜੀ, ਹਾਂਜੀ, ਨਿਆਣੇ ਲੈ ਗਏ ਜੋ ਆਪਣੇ
ਕੜੀ ਰਿੱਝਦੀ ਆ, ਨਿਆਣਿਆਂ ਨੂੰ ਦੇ ਦਿੱਤੇ ਆ।
ਚਾਹ ਅੰਦਰ ਲੈ ਗਏ?
ਹਾਂ,
ਚਲੋ ਠੀਕ ਆ ਜੀ। ਮੈਂ ਯਾਰ ਆਪ ਹੀ ਨਹੀਂ ਚਾਹ ਪੀਣੀ ਹੈਗੀ ਅੱਜ, ਤੁਸੀਂ ਪੀਓ ਚਾਹ, ਨਾਲ ਖਾਓ ਪਕੌੜੇ।
ਹੂੰ
ਮੈਂ ਇਕੱਲੇ ਦੋ ਕੁ ਪਕੌੜੇ ਬਸ ਲੈ ਲਏ ਆ, ਇੱਕ ਅੱਧਾ ਪਕੌੜਾ ਹੋਰ ਖਾ ਲਾਂਗੇ ਆਪਾਂ।
ਇਮਲੀ ਵਾਲੀ ਲੈਣੀ ਆ?
ਤੇ ਅੱਛਾ, ਕੜੀ ਹਜੇ ਕੜੀ ਹਜੇ ਹੋਈ ਨਹੀਂ ਨਾ
ਇਮਲੀ ਵਾਲੀ। ਹਾਂ, ਰਿੱਝਦੀ ਪਈ ਹਲੇ ਤਾਂ, ਰਿੱਝਣੀ ਅੱਧਾ ਘੰਟਾ। ਆਪਾਂ ਤਿੰਨ ਵਜੇ ਰੋਟੀ ਖਾਂਦੇ ਆ, ਹਲੇ ਮੈਂ ਚੌਲ ਰੱਖਣੇ ਆ।
ਉਹ। ਹਾਂ ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਚੌਲ ਬਣਾਉਣੇ ਆ ਜੇ? ਚਲੋ ਦੇਖਿਓ ਕਿੱਦਾਂ ਦੇ ਬਣਦੇ, ਜੇ ਖਰੇ ਬਣੇ ਨਾ ਫਿਰ ਇਹਦੇ ਨਾਲ ਦੇ ਹੋਰ ਲੈ ਆਵਾਂਗੇ।
ਹਲੇ ਪਹਿਲੇ ਵੀ ਪਏ ਅੱਧਾ ਕਿਲੋ।
ਚਲ ਕੋਈ ਨਹੀਂ, ਤੇ ਇਹ ਬਣਾ ਕੇ ਦੇਖੀ ਪਹਿਲਾਂ।
ਬੱਲੂ ਕਹਿੰਦੇ ਮੈਨੂੰ ਵੀ ਦਿਖਾਓ ਵਲੌਗ 'ਚ।
ਕੀ ਬਲੌਗ 'ਚ ਦਿਖਾਵਾਂ? ਅੱਛਾ, ਪਕੌੜੇ ਖਾਂਦੀ ਆ। ਹਾਂਜੀ,
ਇਹ ਮੇਰੇ ਪੈਂਟ
ਨੇਲ ਪੇਂਟ ਲਾਉਣ ਡਈ, ਮੈਂ ਘਰ ਪਕੌੜੇ ਖਾਣ ਡਈ ਆ। ਲੈ ਨੇਲ ਪੇਂਟ ਲਾਉਣ ਡਈ, ਖਲਾਰਾ ਦੇਖੋ ਨੇਲ ਪੋਲਸ਼ਾਂ ਦਾ ਕਿੱਦਾਂ ਖਾ ਕੇ ਪਾ ਕੇ ਬੈਠੀਆਂ ਇਹ। ਮੈਂ ਕਿਹਾ ਮੈਂ ਕਿਹਾ ਖਲਾਰਾ ਦੇਖੋ ਕਿੱਦਾਂ ਨੇਲ ਪੋਲਸ਼ਾਂ ਦਾ ਖਾ ਕੇ ਬੈਠੀਆਂ, ਪਾ ਕੇ ਬੈਠੀਆਂ।
ਦੀ ਨੇ ਚੂਜ਼ ਕਰਨੀ ਦੀ ਲੈਣੀ।
Okay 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 okay,
ਪਕੌੜਾ ਲੈਣਾ ਹੋਰ?
ਲੈ ਲੈਣਾ ਇੱਕ ਅੱਧਾ। ਦੇਖਿਆ ਬਾਹਰ ਉਹਨਾਂ ਨੇ ਅੰਦਰ ਦੇਖਿਆ ਖਲਾਰਾ ਕਿੱਦਾਂ ਪਾਇਆ?
ਮੈਂ ਕਿਹਾ ਪਹਿਲਾਂ ਸਵੇਰੇ ਸਵੇਰ ਵਾਲਾ ਸਵੇਰ ਵਾਲਾ ਕੀ ਆ, ਹੁਣ ਵਾਲਾ ਆ।
ਆਹਾ, ਕਿੱਦਾਂ ਇੰਨੀਆਂ ਨੇਲ ਪੋਲਸ਼ਾਂ ਖਲਾਰੀਆਂ ਹੋਈਆਂ ਨਾ, ਪੁੱਛੋ ਹੀ ਕੁਝ ਨਾ। ਹੂੰ, ਚਲੋ ਠੀਕ ਹੈ ਜੀ, ਲੈਣ ਲੱਗਾ ਲੈਣ ਲੱਗਾ, ਇੱਕ ਇੱਕ ਰੱਖ ਲਓ ਮੇਰੇ ਲਈ ਬਸ।
ਇੱਕ ਇੱਕ ਦੋ ਦੋ ਖਾ ਲਓ, ਮੁੜ ਕੇ ਰੋਟੀ ਕੜੀ ਖਾਓ।
ਹੋਰ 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 ਹੋਰ, ਬਿਲਕੁਲ ਬਿਲਕੁਲ। ਫਿਰ ਜੇ ਜ਼ਿਆਦਾ ਖਾ ਲਈ ਹੋਏ ਮੁੜ ਕੇ ਰੋਟੀ
ਬਣਾਉਣ ਦੀ ਕੋਈ ਗੱਲ ਨਹੀਂ, ਤੇਲ ਵੀ, ਬੇਸਣ ਸਾਰਾ ਕੁਝ ਹੀ ਹੈਗਾ, ਭਾਵੇਂ ਉਹ ਹੋਰ ਬਣਾ ਲਵਾਂ, ਪਰ ਕਿਸੇ ਨੇ ਰੋਟੀ ਨਹੀਂ ਖਾਣੀ ਫੇਰ।
ਨਹੀਂ ਨਹੀਂ ਫਿਰ ਮੁੜ ਕੇ ਉਹੀ ਆ, ਫਿਰ ਰੋਟੀ ਨਹੀਂ ਨਾ ਖਾਣੀ ਹੈ।
ਕੜੀ ਬਣਾਈ ਹੋਵੇ ਨਾ ਚੌਲ ਤੇ ਕੜੀ ਕਿਸੇ ਨੇ ਨਹੀਂ ਖਾਣੀ ਹੈਗੀ।
ਹਾਂ ਹਾਂ, ਚਲੋ
ਮੈਨੂੰ ਇਹ ਹੁੰਦਾ ਵੀ ਜੇ ਸਬਜ਼ੀ ਰੋਟੀ ਬਣਾ, ਇਹਨੂੰ ਦੋ ਕੁ ਪਕੌੜੇ ਹੋਰ ਦੇ ਤੇ ਤਾਂ ਰੋਟੀ ਨਹੀਂ ਖਾਣੀ।
ਹਾਂ ਚਲੋ ਮਿਲਦੇ ਆ ਹੁਣ ਰੋਟੀ ਤੇ।
ਇਹਨੇ ਰੋਟੀ ਨਹੀਂ ਖਾਣੀ ਫਿਰ ਬਸ ਹੋ ਜਾਣੀ।
ਹਾਂਜੀ, ਕਿੱਦਾਂ?
ਇਮਲੀ ਪਾਣ ਨਾਲ ਨਾ, ਇਮਲੀ ਪਾਈ ਆ, ਥੋੜਾ ਜਿਹਾ ਰੰਗ ਬਦਲ ਜਾਂਦਾ ਕੜੀ ਦਾ, ਪੀਲੇ ਤੋਂ ਥੋੜੀ ਜਿਹੀ ਕਾਲੀ ਜਿਹੀ ਲੁੱਕ ਹੋ ਜਾਂਦੀ ਆ।
ਹੂੰ, ਲਓ ਜੀ, ਇੱਧਰ ਸਾਡਾ ਇਲੈਕਟ੍ਰੀਸ਼ੀਅਨ ਵਾਪਸ ਆ ਗਿਆ।
ਲਿਓ ਜੀ।
ਪੱਖੇ ਦਾ ਹੋਇਆ ਜੀ ਕਨੈਂਸਰ ਖਰਾਬ।
ਕਹਿੰਦਾ ਗਰਮੀ ਬਹੁਤ ਆ, ਮੈਂ ਕਿਹਾ ਪੱਖਾ ਚਲਾ ਲਾ।
ਆਹੋ, ਕਨੈਂਸਰ ਹੋਇਆ ਜੀ ਖਰਾਬ ਤੇ ਅੱਜ ਕਨੈਂਸਰ ਇਹਦਾ ਚੇਂਜ ਕਰਨਾ ਹੁਣ। ਤੇ ਮੈਂ ਕਿਹਾ ਚਲੋ ਕਰੋ ਫਿਰ ਚੇਂਜ।
ਹਾਂ, ਜੇ ਗਰਮੀ ਲੱਗਦੀ ਹੈ ਪੱਖਾ ਚਲਾ ਲਾ।
ਚਲਾਉਣਾ ਪੱਖਾ? ਪੱਖਾ ਚਲਾ ਦਈਏ ਫਿਰ ਬਦਲ
ਲਾ ਦੋ।
ਹਾਏ
ਲਈ। ਇਦਾਂ ਨਾ ਚਲਾ ਦਾਂਗੇ ਇਦਾਂ ਤੇਰੇ।
ਹਾਏ, ਮੈਂ ਮਰ ਜਾ।
ਇਹ ਵੀ ਨਹੀਂ ਹੈ।
ਆ
ਮਜ਼ਾਕ ਕਰਦੇ ਆ, ਸੋਚ ਵੀ ਨਹੀਂ ਸਕਦੇ ਹੈਗੇ।
ਇਹ ਕੀ ਕਸੂਰੀ ਮੇਥੀ?
ਛੇੜਦੇ ਹੈ।
ਕਸੂਰੀ ਮੇਥੀ।
ਹਾਂ।
ਇਹਦਾ ਕੀ ਕਸੂਰ ਆ?
ਇਹਦਾ ਇਹੀ ਕਸੂਰ ਆ ਕਿ ਇਹ ਮੇਥੀ ਆ।
ਵਿਚਾਰੀ ਗਰਮ ਗਰਮ ਚ ਡਿੱਗੀ ਜਾਂਦੀ ਆ ਕੜੀ 'ਚ।
ਇਹਦਾ ਇਹੀ ਕਸੂਰ ਆ ਕਿ ਇਹ ਮੇਥੀ ਆ।
ਉਹ ਮੈਂ ਕਿਹਾ ਵਿਚਾਰੀ ਗਰਮ ਗਰਮ ਮੇਥ ਉਹ ਤੇ ਡਿੱਗੀ ਜਾਂਦੀ ਆ। ਹੂੰ ਹਾਂਜੀ, ਲਾਤਾ।
ਹੂੰ।
ਕਿੱਦਾਂ?
ਉਹ ਕਿ ਕਿੱਦਾਂ ਵਿੱਚੋਂ?
ਉਹ ਉੱਦੇ
ਉਹ ਉੱਦਾਂ ਹੀ ਪੈਕਿੰਗ ਦਿੱਤੀ ਹੋਈ ਆ, ਗੱਤਾ ਜਿਹਾ ਕੋਈ ਚਾਹੀਦੀ ਤੇ ਨਹੀਂ ਗੱਤੇ ਦੀ
ਠੀਕ ਹੈ।
ਦੇਣੀ ਬਾਅਦ ਚ, ਦੇਣੀ ਬਾਅਦ ਚ।
ਪੈਕਿੰਗ। ਹਾਂ, ਚੱਲ ਠੀਕ ਆ ਫਿਰ।
ਅੱਗੇ ਵੀ ਇਹਨੇ ਬਦਲਿਆ ਸੀ ਕਨੀ ਹੈ ਨਾ?
ਚਲੋ, ਉਹ ਅੱਗੇ ਥੋੜਾ ਬਦਲਿਆ ਕਿਤੇ, ਪੱਖਾ ਹੀ ਨਵਾਂ ਸੀਗਾ।
ਅੱਗੇ ਤਾਂ ਮੰਮੀ ਨਵਾਂ ਹੀ ਲਿਆ ਤੇ ਪਿਛਲੇ ਸਾਲ ਸਾਫ਼ ਕੀਤਾ ਸੀ ਪੱਖਾ।
ਪੱਖਾ ਹੀ ਨਵਾਂ ਸੀਗਾ ਜੇ। ਹੈਂ, ਬਦਲਿਆ ਅੱਗੇ ਵੀ?
ਬਦਲਿਆ ਅੱਗੇ ਵੀ।
ਮੇਰੇ ਅੱਗੇ ਵੀ ਇੱਕ ਵਾਰੀ ਖਰਾਬ ਹੋ ਚੁੱਕਾ।
ਪੱਖਾ ਬਦਲਿਆ, ਬਦਲਿਆ ਸੀ।
ਭਰਾਵਾ, ਕੰਡੈਂਸਰ ਆਰਡੀ ਦਾ ਆਰਡੀ ਦਾ ਹੁੰਦਾ ਹੀ ਨਹੀਂ ਵਿੱਚ ਪਹਿਲਾਂ।
ਹਾਂ, ਫਿਰ ਬਦਲਿਆ, ਫਿਰ ਬਦਲਿਆ ਹੋਣਾ।
ਨਹੀਂ, ਕਦੋਂ ਬਦਲਿਆ?
ਹੋ ਗਿਆ ਹੋਊਗਾ ਕਿਤੇ ਪਹਿਲਾਂ ਵੀ ਖਰਾਬ।
ਇਹ ਆਪਾਂ ਲੋਕਡਾਊਨ ਵਿੱਚ ਨਵਾਂ ਲਵਾਇਆ ਸੀ ਪੱਖਾ।
ਆ ਲੋਕਡਾਊਨ ਚ ਲਵਾਇਆ ਸੀ, ਫੇਰ ਬਦਲਿਆ ਹੋਣਾ। ਚਾਰ ਸਾਲ ਹੋ ਗਏ ਲੋਕਡਾਊਨ ਨੂੰ।
ਆਹੋ, ਦੋ ਹਜ਼ਾਰ ਵੀਹ ਚ ਪੱਖਾ ਲਵਾਇਆ, ਬਹੁਤ ਘੱਟ ਗਈ ਸੀ ਹਵਾ ਇਹਦੀ।
ਚਲੋ, ਆਹ ਬਸ ਫੇਰ ਉਦੋਂ ਫੇਰ ਇੱਕ ਵਾਰੀ ਦੁਬਾਰਾ ਚੇਂਜ ਕੀਤਾ ਹੋਣਾ ਆ ਕਨੈਂਸਰ ਵੀ।
ਫਿਰ ਆਪਾਂ
ਚਲੋ ਠੀਕ ਹੈ ਜੀ। ਲਓ ਜੀ, ਪੱਖੇ ਦਾ ਕਨੈਂਸਰ ਹੋ ਗਿਆ ਚੇਂਜ। ਹੁਣ ਪੈ ਗਿਆ ਖਲਾਰਾ ਤੇ ਹੁਣ ਮਾਰਨਗੇ ਝਾੜੂ। ਤੇ ਹਾਂਜੀ, ਕੜੀ ਕਿਦਾਂ, ਟੇਸਟ ਦੇਖੀ?
ਕੜੀ ਮਾਰ ਕੇ ਦੇਖੀ ਆ।
ਵਧੀਆ ਲੱਗਿਆ ਟੇਸਟ?
ਮੈਂ ਤਾਂ ਵਧੀਆ ਲੱਗੀ, ਮੈਂ ਬਣਾਈ।
ਉਹ ਤਾਂ ਤੂੰ ਤਾਂ ਬਣਾਈ ਆ, ਤੈਨੂੰ ਤਾਂ ਵਧੀਆ ਲੱਗਣੀ ਆ। ਵੈਸੇ ਪੁੱਛਦਾ, ਮੰਮੀ ਨੇ ਨਹੀਂ ਦੇਖੀ ਖਾ ਕੇ ਜੇ?
ਖਾਣ ਵਾਲੇ ਦੱਸਣਗੇ ਨਾ ਫਿਰ।
ਠੀਕ ਆ, ਲਿਆ ਮੈਂ ਦੇਖਾ ਟੇਸਟ। ਇੱਕ ਇੱਕ ਚਮਚ।
ਦੇਖੋ ਦੇਖੋ ਦੇਖੋ, ਖੱਟੀ ਖੁੱਟੀ ਕਿੱਦਾਂ ਦੀ ਵਿੱਚ ਪਾਵਾਂ ਥੋੜਾ ਜਿਹਾ ਸੁੱਕਾ ਧਨੀਆ।
ਖੱਬੇ ਹੱਥ ਨਾਲ ਖਾਣੀ ਔਖੀ ਆ ਵੈਸੇ। ਜਿਹੜੇ ਖੱਬੂ ਕਿੱਦਾਂ ਖਾਂਦੇ ਹੋਣਗੇ ਯਾਰ?
ਏਦਾਂ ਹੀ ਬਸ, ਜਿੱਦਾਂ ਤੁਸੀਂ ਖਾਣ ਲੱਗੇ ਹੋ। ਉਹਨਾਂ ਦਾ ਦੂਜਾ ਨਹੀਂ ਜਾਊਗਾ, ਉਹਨਾਂ ਦਾ ਦੂਜਾ ਨਹੀਂ ਜਾਊਗਾ।
ਆ ਉਹ ਮੈਂ ਕਹਿੰਦਾ ਅੱਤ ਪਰ ਗਰਮ ਆ, ਮੇਰਾ ਮੂੰਹ ਸੜ ਗਿਆ।
ਚੌਲਾਂ ਨਾਲ ਕਿੱਦਾਂ ਦੀ ਲੱਗੂਗੀ? ਹੱਥ ਵਾਲਾ। ਓਏ।
ਆਹ ਲੋ ਜੀ, ਇਧਰ ਸਫਾਈ ਵੀ ਹੋ ਗਈ ਆ। ਚਲੋ ਮਿਲਦੇ ਆ ਹੁਣ ਰੋਟੀ ਪਾਣੀ ਤੇ। ਹਾਂਜੀ, ਲਓ ਜੀ, ਟਾਈਮ ਹੋ ਗਿਆ ਸਵਾ ਤਿੰਨ ਤੇ ਹੁਣ ਲੱਗਿਆ ਜੀ ਆਪਾਂ ਰੋਟੀ ਖਾਣ। ਹਾਂਜੀ, ਆ ਗਏ ਰੋਟੀ ਖਾਣ?
ਹੋਰ।
ਨਿਕਲ ਆਏ ਖੁੱਡ ਚੋਂ ਬਾਹਰ।
ਹੋਰ ਕੀ, ਹੋਏ ਹੋਏ।
ਓਏ ਉਹ ਕਿੱਦਾਂ ਰਸੋਈ 'ਚ ਭੀੜ ਪਾਈ ਆ ਸਾਰਿਆਂ ਨੇ ਓਏ।
ਆਇਆ ਸਹੀ ਟਿੱਕਣ ਬਾਹਰ ਦੀ।
ਕੱਲਾ ਕੱਲਾ ਕਰਕੇ ਬਾਹਰ ਆਓ ਰਸੋਈ। ਚਲੋ, ਕਿੱਦਾਂ ਰਸੋਈ 'ਚ ਪਾਈ ਆ ਭੀੜ ਓਏ।
ਮੈਂ ਬੁਲਾਉਂਦਾ, ਮੈਨੂੰ ਧੱਕਾ ਮਾਰ ਗਿਆ ਸੀ।
ਐਵੇਂ ਬੋਲਦੀ ਹੈ ਇਹਨਾਂ ਵੀ।
ਆ ਤਾਂ ਮਾਰਿਆ ਪਾਪਾ ਖੜੇ ਸੀ ਨਾ।
ਲਓ ਜੀ, ਹੁਣ ਆਪਾਂ ਖਾਂਦੇ ਆ ਰੋਟੀ। ਪਾਪਾ ਨਾਲ ਹੋਈ ਆ ਲੜਾਈ, ਇਸ ਕਰਕੇ ਗੁੱਸੇ 'ਚ ਆ ਹੁਣ ਉਹ।
ਅਰੇ ਹੋ ਜਾ, ਹੁਣ ਅਸੀਂ ਕਿਸੇ ਨੂੰ ਨੀ ਪੁੱਛਣਾ।
ਹਾਂ ਚਲੋ, ਆਜੋ, ਰੋਟੀ ਲੈ ਆਓ ਅੰਦਰ ਹੀ, ਫੇਰ ਖਾਂਦੇ ਆ। ਅੱਛਾ, ਚਾਵਲ ਪਹੁੰਚ ਗਏ ਅੰਦਰ। ਲਓ ਜੀ, ਚਾਵਲ ਪਹੁੰਚ ਗਏ ਆ, ਪਾਣੀ ਦੀਆਂ ਬੋਤਲਾਂ ਪਹੁੰਚ ਗਈਆਂ ਆ, ਏਸੀ ਲੱਗ ਗਿਆ ਆ। ਹਮ, ਲਓ ਜੀ, ਆ ਗਿਆ ਜੀ ਚਾਵਲ, ਲੱਗੇ ਆ ਜੀ ਪਾਉਣ।
ਮੰਮੀ ਦੇਖੋ, ਬਸ ਬਸ ਨਾ ਕੋਈ ਆ ਮੰਮੀ ਦੇ।
ਥੋੜੇ ਖਾਣੇ ਆ ਤੂੰ? ਪਕੌੜੇ ਖਾ ਲਏ ਨਾ, ਇਸ ਲਈ ਤੁਹਾਨੂੰ ਮੈਂ ਕਹਿੰਦਾ ਨਾ ਪਕੌੜੇ ਪਕੌੜੇ ਨਾ ਖਵਾਇਆ ਕਰੋ ਇਹਨਾਂ ਨੂੰ। ਇਹ ਨਾਲੇ ਪਕੌੜੇ ਖਾ ਕੇ ਨਾ, ਇੱਕ ਖਾਧਾ ਚਾਹੇ ਦੋ ਖਾਧੇ ਆ, ਫਿਰ ਚ- ਚਾਵਲ ਕਾਲੀ ਥੋੜੇ ਲੈਣ ਲੱਗੇ ਆ।
ਭਰਾਵਾ, ਇੱਕ ਪਕੌੜਾ ਖਾਧਾ ਆ। ਉਹ ਹੌਲੀ ਹੌਲੀ ਖਾਣਾ।
ਇੱਕ ਟਿੱਕੀ ਖਾਧੀ ਬਸ, ਅਸੀਂ ਦੋ ਖਾ
ਇੱਕ ਵੀ ਨਹੀਂ
ਤੇ ਫਿਰ ਇੱਕ ਟਿੱਕੀ ਖਾ, ਤੁਹਾਡੀਆਂ ਕਿਆ ਬਾਤਾਂ, ਤੁਸੀਂ ਦੋ ਖਾ ਕੇ ਖਾ ਹੀ ਲੈਣੀਆਂ ਆ।
ਉਹ ਵੀ ਛੱਡ ਦਿੱਤੀ। ਲਓ, ਇੱਕ ਵੀ ਨਹੀਂ ਪੂਰੀ ਖਾਧੀ, ਦੋ ਵੀ ਨਹੀਂ ਪੂਰੀ ਖਾਧੀ, ਇੱਕ ਖਾ ਲਈ ਸੀ।
ਹੈਂ? ਹਾਂ, ਇੱਕ ਟਿੱਕੀ ਖਾ ਕੇ ਰੋਟੀ ਨਹੀਂ ਖਾਧੀ ਤੇ ਦੋ ਇੱਕ ਪਕੌੜਾ ਖਾ ਕੇ ਰੋਟੀ ਘੱਟ ਖਾਣੀ ਇਹਨੇ ਵੀ। ਚਲੋ ਪਾਓ ਚਾਵਲ ਵੀ ਖਾਈਏ ਜੀ। ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਹੁਣ। ਲਓ ਜੀ, ਸਾਢੇ ਤਿੰਨ ਹੋ ਗਏ ਆ ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ ਅਸੀਂ, ਤੇ ਮੈਂ ਹੁਣ ਚੱਲਾਂ ਦੁਕਾਨ ਤੇ, ਠੀਕ ਆ ਜੀ।
ਆਪਣਾ ਵੀ ਆਪਾਂ ਰਾਤ ਨੂੰ ਸਾਰਿਆਂ ਨੂੰ
ਤੇ ਤੁਸੀਂ ਹੁਣ ਬਲੌਗ ਬਲੂਗ ਬਣਾਉਣਾ ਹੋਇਆ ਤੇ ਫਿਰ ਆਪ ਹੀ ਬਣਾ ਲਿਓ ਬਾਕੀ ਦਾ, ਫਿਰ ਆ ਕੇ ਜੋੜ ਦਿਆਂਗੇ ਇਹ 'ਚ, ਠੀਕ ਆ ਜੀ। ਚਲੋ ਉਹ ਵੀ ਭਾਈ ਸਾਹਿਬ ਚੜ੍ਹ ਗਏ ਕੋਠੇ ਤੇ।
ਚਾਰ ਵੱਜ ਗਏ ਅੱਜ ਤੇ ਰੋਟੀ ਰੋਟੀ ਖਾ ਕੇ ਹੋ ਗਏ ਵਿਹਲੇ। ਇੱਧਰ ਮਾਸੀ ਜੀ ਕਿੱਦਾਂ ਫੇ?
ਠੀਕ ਆ, ਮੈਂ ਕਿਹਾ ਥੋੜਾ ਜਿਹਾ ਕੰਮ ਕਰ ਲਈਏ।
ਹੋਰ ਮਾਸੀ ਜੀ ਨੇ ਇੱਧਰ ਮਸ਼ੀਨ ਡਾਲੀ।
ਹੁਣ ਨਾ ਆਲਸ ਜਿਹਾ ਪਾ ਛੱਡੀਦਾ ਹੈ, ਕਦੇ ਕਰੀਦਾ ਕੰਮ, ਕਦੇ ਨਹੀਂ ਕਰੀਦਾ ਹੈਗਾ।
ਠੀਕ
ਹੁਣ ਕੰਮ ਇਕੱਠਾ ਹੋਇਆ, ਹੁਣ ਕੰਮ ਕਰ ਲਈਏ।
ਠੀਕ ਹੈ।
ਤੁਸੀਂ ਕੀ ਕਰਦੀਆਂ ਉੱਧਰ?
ਤੇ ਅਸੀਂ ਲੱਗੇ ਆ welcome page ਬਣਾਉਣ ਪੱਲੂ ਦੇ।
ਦੇਖੋ ਜੀ, ਚਾਰ ਵੱਜ ਗਏ ਆ ਤੇ ਜਾਂਦੇ ਆ ਕੱਪੜੇ ਕੁਪੜੇ ਲੈਣ ਕੋਠੇ ਤੋਂ ਜਦ ਤੱਕ ਤੁਸੀਂ ਉੱਧਰ ਉਹਦੇ ਨਾਲ ਤੂੰ ਕੰਮ ਕਰਵਾ ਦੇ, ਜਦ ਤੱਕ ਮੈਂ ਜੈਂਪਰ ਸੀ ਲੈਣਾ ਆ, ਫਿਰ ਬਾਕੀ ਕੰਮ ਕਰਦੇ ਆ, ਹਨਾ?
ਹਾਂ, ਚਾਰ ਵੱਜ ਗਏ। ਠੀਕ ਹੈ, ਤਦ ਤੱਕ ਮੈਂ ਕਰਾ ਦੇਵਾਂ ਪੱਲੂ ਨਾਲ। ਠੀਕ ਆ। ਹੋਰ ਹੋਰ ਠੀਕ ਠੀਕ ਹੈ, ਠੀਕ ਹੈ, ਸੀ ਲਓ ਤੁਸੀਂ।
ਹਾਂ, ਚਲੋ ਕਰ ਲਓ ਫਿਰ ਤੁਸੀਂ ਵੀ ਹੈਂ।
ਠੀਕ ਹੈ, ਉਧਰ ਮਾਸੀ ਜੀ ਆਰਾਮ ਕਰਦੇ ਆ।
ਹਾਂ, ਮੈਨੂੰ ਪਤਾ।
ਠੀਕ ਹੈ, ਤੇ ਚਲੋ ਠੀਕ ਹੈ, ਓਕੇ।
ਚਲ ਠੀਕ ਆ, ਹੈਂ। ਕਰ ਲਓ, ਕਰ ਲਓ।
ਠੀਕ ਹੈ, ਦੇਖਾਂ ਪੱਲੂ ਨੂੰ। ਇੱਧਰ ਪੱਲੂ ਤੇ ਮੈਂ ਲੱਗੇ ਆ ਪੇਜ ਬਣਾਉਣ, welcome page. ਪੱਲੂ ਕਿੱਦਾਂ ਫੇ?
ਹੂੰ, ਵਧੀਆ।
ਪੱਲੂ ਬਣਾਉਂਦੀ ਪਈ ਆ ਇੱਧਰ ਤੇ ਮੈਂ ਕਰਾ ਦੇਵਾਂ ਹੁਣ ਪੱਲੂ ਨਾਲ, ਠੀਕ ਆ?
ਆਇਓ ਦੀਦੀ, ਕਲਰ ਕਰ ਦਿਓ।
ਬਸ ਮੈਂ ਆ ਗਈ, ਫੇਰ ਆਪਾਂ ਮਿਲਦੇ ਆਂ ਬਾਅਦ ਵਿੱਚੋਂ, ਠੀਕ ਆ? ਓਕੇ।
ਲਓ ਜੀ, ਛੇ ਵੱਜ ਗਏ, ਘਰੇ ਆਏ ਤੇ ਘਰੇ ਆਂਦੇ ਦੇਖੋ ਫੇਰ ਖਲਾਰਾ। ਇਹਨਾਂ ਨੂੰ ਹੋਰ ਦੋਨਾਂ ਨੂੰ ਕੋਈ ਕੰਮ ਨਹੀਂ।
ਕਿਉਂ welcome page
ਉਹਦੀ ਮੁੱਥ- ਉਹਦੀ ਬੂਥੀ ਬਹੁਤ ਫੁੱਲੀ ਹੋਈ ਅੱਜ, ਮੇਰੇ ਨਾਲ ਲੜੀ ਹੋਈ ਆ।
ਕੀ ਹੈ? ਹਾਂ।
ਮੇਰੇ ਨਾਲ ਲੜੀ ਹੋਈ ਆ।
ਯਾਰ, ਹੁਣ ਤਾਂ ਖੁਸ਼ ਹੋ ਗਈ ਸੀ ਤੁਸੀਂ ਫੇਰ ਬਾਤ ਬਣਾ ਦੇਣੀ ਆ।
ਨਹੀਂ ਨਹੀਂ, ਮੇਰੇ ਨਾਲ ਫਿਰ ਮੈਂ ਅੰਦਰ ਗਿਆ ਨਾ, ਮੈਨੂੰ ਫੇਰ ਕਰਦੀ, ਪਤਾ ਕਰਦੀ ਐਦਾਂ ਕਰਦੀ ਮੇਰੇ ਨਾਲ।
ਕਿੱਦਾਂ ਕਰਦੀ? ਮੂੰਹ ਕਰਕੇ ਰਾਜਾ ਕਰ।
ਆਹਾ, ਚਲੋ ਠੀਕ ਹੈ ਜੀ। ਉਹ ਯਾਰ, ਮੈਂ ਤੁਹਾਨੂੰ ਲਿਆ ਕੇ ਦਿੱਤੇ ਭੁਜੀਆ ਬਦਾਨਾ, ਸਹੀ ਆ ਉਹ?
ਆਹੋ, ਵੀ ਖਾ ਲਿਆ। ਬਹੁਤ ਸੋਹਣਾ।
ਮੈਂ ਵੀ ਖਾਊਂਗਾ।
ਯਾਰ, ਆਪਾਂ ਨਾ ਇੱਕ ਵਾਰੀ ਬਾਬਾ ਬਕਾਲਾ ਮੱਥਾ ਟੇਕਣ ਗਏ ਸੀਗੇ।
ਆਹੋ।
ਯਾਰ, ਉਹ ਸਰਦੀਆਂ ਦੇ ਦਿਨ ਸੀਗੇ ਜਦੋਂ ਪਿੱਛੇ ਜੇ ਜਨਵਰੀ ਫਰਵਰੀ ਚ ਗਏ ਸੀ, ਉੱਥੋਂ ਬਦਾਨਾ ਲੈ ਕੇ ਆਏ ਸੀ। ਬੋਲਦੇ ਇੰਨਾ ਸਵਾਦ ਆ ਤਾਂ ਕੁਛ ਵੀ ਨਹੀਂ, ਉਹ ਇੰਨਾ ਟੇਸਟੀ ਸੀਗਾ ਨਾ, ਉਹ ਤਾਜ਼ਾ ਤਾਜ਼ਾ ਬਣਾਉਂਦੇ ਆ ਗੁਰਦੁਆਰਾ ਸਾਹਿਬ ਦੇ ਲਾਗੇ ਹੈ ਨਾ।
ਹੂੰ, ਇਹ ਵੀ ਸਵਾਦ ਆ ਪਰ।
ਹੁਣ ਕਿਤੇ ਜਾਵਾਂਗੇ ਫਿਰ ਫਿਰ ਜ਼ਿਆਦਾ ਲੈ ਕੇ ਆਵਾਂਗੇ, ਥੋੜਾ ਜਿਹਾ ਲਿਆਂਦਾ ਸੀਗਾ, ਬੜਾ ਸਵਾਦ ਸੀਗਾ ਉਹ ਵੀ, ਬਹੁਤ ਟੇਸਟੀ ਆ।
ਹੂੰ, ਉਹਦਾ ਇਹ ਵੀ ਸਵਾਦ ਆ।
ਇਹ ਵੀ ਤਾਜ਼ਾ ਬਣਿਆ ਕਿਉਂਕਿ ਅੱਜ ਅੱਜ ਮੰਗਲਵਾਰ ਆ ਨਾ, ਮੰਗਲਵਾਰ ਨੂੰ ਤਾਜ਼ਾ ਬਣਾਉਂਦੇ ਆ ਕਿਉਂਕਿ ਮੰਦਿਰਾਂ 'ਚ ਲਿਜਾਂਦੇ ਆ ਨਾ ਲੋਕ।
ਹੂੰ, ਚਲੋ ਮੈਂ ਲੈ ਕੇ ਆਉਣਾ ਖੰਡ ਜਾ ਕੇ ਫਿਰ। ਹਾਂ, ਆਹੋ, ਮੈਂ ਲੈ ਕੇ ਆਉਣਾ ਖੰਡ, ਫਿਰ ਬਣਾਈਓ ਚਾਹ, ਚਾਹ ਪੀ ਕੇ ਫਿਰ ਦੁਕਾਨ ਜਾਵਾਂਗੇ।
ਚਾਹ ਲੱਗੇ ਪਾਣੀ ਉੱਬਲ ਉੱਬਲ ਵਗੈਰਾ ਬੰਦ।
ਨਹੀਂ, ਮੈਂ ਜਾਣਾ ਹੁਣੀ ਕਰਨਾ, ਪੰਜ ਮਿੰਟ ਚ ਗਿਆ ਬਸ। ਲਓ ਜੀ, ਸਾਢੇ ਛੇ ਹੋ ਗਏ, ਖੰਡ ਆਪਾਂ ਲਿਆਤੀ ਆ। ਤੇ ਹਾਂਜੀ ਮਾਤਾ ਜੀ, ਕਿੱਦਾਂ ਬਣਾਤੀ ਚਾਹ? ਲਓ ਜੀ, ਮਾਤਾ ਸਾਡੀ ਬਣਾ ਰਹੀ ਚਾਹ ਤੇ ਮਾਂ ਇਹ ਕੋਲੀ ਦਿਓ ਬਦਾਨਾ ਭੁਜੀਆ ਪਾਉਣ ਵਾਸਤੇ।
ਕੋਈ ਦੇ ਦਿਓ।
ਮੈਂ ਗਿੱਲੀ ਨਾ ਨਾ ਹੋਵੇ ਬਾਹਰ।
ਹਾਂ ਚਲੋ, ਤੇ ਲੈ ਆਓ ਫਿਰ ਤੁਸੀਂ ਅੰਦਰ ਹੀ ਹੈ। ਹਾਂਜੀ, ਚਾਹ ਆ ਗਈ ਹੈ ਜੀ ਬਣ ਕੇ, ਬਸ ਪੰਜ ਮਿੰਟ ਹੋਰ। ਅੱਛਾ ਮੈਨੂੰ ਦੱਸੋ, ਨਿਆਣਿਆਂ ਚੋਂ ਚਾਹ ਪੀਣੀ ਹੈ ਕਿਸੇ ਨੇ?
ਨਹੀਂ, ਉਹ ਨਹੀਂ ਰੂਬਲ ਨੇ।
ਰੂਬਲ ਨੇ ਪੀਣੀ ਆ? ਫਿਰ ਇੱਧਰ ਹੀ ਆਊਗੀ ਕਿ ਉੱਧਰ ਲੈ ਜਾਣੀ ਆ?
ਦੇਖਦੇ ਆਂ ਪਹਿਲਾਂ ਬਣ ਕੇ ਆਵੇ, ਉੱਧਰ ਜਾਣੀ ਹੋਊ ਉੱਧਰ ਲੈ ਕੇ, ਇੱਥੇ ਪੀਣੀ ਹੋਊ ਇੱਥੇ ਪੀ ਲਊਗੀ।
ਚਲੋ ਬਸ ਆ ਚੱਲੀ ਬਣ ਗਿਆ ਹੋਰ ਚਲੋ ਬਣ ਗਿਆ, ਚੱਲੀਏ। ਮੈਂ ਵੀ ਚਾਹ ਪੀ ਕੇ ਜਾਣਾ ਫਿਰ ਸ਼ਾਪ ਤੇ। ਮੈਂ ਵੈਸੇ ਤਾਂ ਸਾਢੇ ਸੱਤ ਉਹ ਬੰਦੇ ਇੱਕੋ ਪੇਮੈਂਟ ਲੈਣੀ ਆ, ਜੇ ਪਹਿਲਾਂ ਦੇ ਗਿਆ ਸਾਢੇ ਸੱਤ, ਨਹੀਂ ਦੇ ਕੇ ਗਿਆ ਤਾਂ ਫਿਰ ਅੱਠ ਅੱਠ ਵਜੇ ਤੱਕ ਆ ਜਾਣਾ ਘਰ ਮੈਂ। ਚਲੋ ਹਾਂ, ਚਲੋ ਮਿਲਦੇ ਆ ਚਾਹ ਤੇ ਹੁਣ।
ਏ ਰੂਬਲ,
ਹਾਂਜੀ ਲਓ ਜੀ, ਚਾਹ ਆ ਗਈ ਆ ਤੇ ਉਧਰ ਪੈ ਰਹੀਆਂ ਰੂਬਲ ਨੂੰ ਆਵਾਜ਼ਾਂ, ਮੈਨੂੰ ਲੱਗਦਾ ਉਹਨੂੰ ਆਵਾਜ਼ ਹਜੇ ਤੱਕ ਸੁਣੀ ਨਹੀਂ ਹੈਗੀ।
ਏ
ਹਾਂਜੀ ਆ ਗਏ ਹੋ?
ਹੋਰ ਵੀਡੀਓ ਐਡ ਕਰਦਾ ਮੈਂ।
ਐਡਿਟ ਨਹੀਂ ਬਣਾ ਕੇ ਆਏ ਹਜੇ?
ਚਾਹ ਪੀਓ।
ਚਲੋ ਵਧੀਆ।
ਆਵਾਜ਼ ਮਾਰ ਕੇ ਇੱਥੇ ਪੀਣੀ ਕਿ ਇੱਧਰ ਲੈ ਕੇ ਜਾਣੀ
ਉਹ ਚਾਹ ਪੀ ਲਓ, ਆ ਗਏ। ਉਧਰ ਸੁਣਦਾ ਹੀ ਕੋਈ ਨਹੀਂ ਹੈਗਾ। ਚਲੋ ਮਿਲਦੇ ਆ ਜੀ ਆਪਾਂ ਚਾਹ ਚੂ ਪੀ ਕੇ ਹੁਣ, ਤੇ ਨਾਲ ਖਾਂਦੇ ਆ ਬਦਾਨਾ ਭੁਜੀਆ। ਖਾਣਾ
ਨਹੀਂ।
ਲਿਆਓ ਲਿਆਓ ਪਾਓ, ਮੈਂ ਕਰਦਾ ਠੰਡੀ ਆਪਣੀ ਚਾਹ, ਫੇਰ ਪੀਣੀ ਮੈਂ। ਹਾਂਜੀ ਲਓ ਜੀ, ਅੱਠ ਵੱਜ ਗਏ, ਆਪਾਂ ਆ ਗਏ ਘਰ। ਹਾਂਜੀ ਰੀਲਾਂ
ਹੋਰ ਵਿਹਲੇ ਸੀ।
ਸਾਊਂਡ ਸਾਊਂਡ ਲੱਭਦੇ ਪਏ ਆ, ਉਧਰ ਉਹ ਵੀ ਸਾਊਂਡ ਉਧਰ ਉਹ ਵੀ ਸਾਊਂਡ ਲੱਭਦਾ ਪਿਆ ਆ।
ਉਹ ਹਾਂ, ਮੈਂ ਵੀ ਰੀਲ ਬਣਾਵਾਂਗੇ। ਹੋਰ ਹੈ ਮੰਮੀ ਪਾਠ ਕਰਕੇ ਹਟੇ ਆ, ਅਰਦਾਸ ਕਰ।
ਤੇ ਮੰਮੀ ਅੱਛਾ, ਤੇ ਉਹ ਨਿਆਣੇ ਉਧਰ ਮੇਰਾ ਗਾਣੇ ਸੁਣਦੇ ਪਏ ਆ,
ਨਹੀਂ, ਉਹ ਆਪਣਾ ਕੰਮ ਕਰਦੀ ਆ welcome ਕਰਾਈ।
ਬ ਗਾਣੇ ਲੱਗੇ ਬੜੇ ਉੱਚੀ ਉੱਚੀ।
ਅੱਛਾ,
ਮੈਂ ਤਾਂ ਹੀ ਉਧਰ ਨਹੀਂ ਗਿਆ, ਮੈਂ ਕਿਹਾ ਵੀ ਗਾਣਾ ਵਿੱਚ ਆ ਜਾਣਾ, ਕਹਿਣਾ ਬੰਦ ਕਰਨਾ ਪੈਣਾ ਆ। ਤੇ ਚਲੋ, ਤੇ ਰੋਟੀ ਪਾਣੀ ਦਾ ਪ੍ਰੋਗਰਾਮ ਨਿਆਣਿਆਂ ਨੇ ਤਾਂ ਖਾਣੀ ਹੋਣੀ, ਬਰਗਰ ਬਰਗਰ ਖਾਣੇ ਹੋਣੇ ਇਹਨਾਂ ਨੇ। ਬਣਾਈ ਆ ਨਾ ਬਰਗਰ ਬਰਗਰਾਂ ਦੀ ਕੀ ਬਣਾਈ ਨਹੀਂ ਵੀਡੀਓ?
ਮੈਂ ਕਿਹਾ ਲੋਕ ਕਿਹੜਾ ਇੰਨਾ ਕਰਦੇ ਆ ਬਰਗਰ।
ਚਲੋ ਬਣਾਈ ਨਹੀਂ, ਚਲੋ ਠੀਕ ਆ, ਆਪਾਂ ਤਾਂ ਰੋਟੀ ਖਾਵਾਂਗੇ ਹੁਣ। ਹੈ ਇਹਨੇ ਵੀ ਨਹੀਂ ਖਾਣੀ ਹੋਣੀ, ਇਹਨੇ ਬਰਗਰ ਤਾਂ ਨਹੀਂ ਖਾਧਾ, ਟਿੱਕੀਆਂ ਖਾ ਲੀਆਂ ਲਿਆ ਕੇ ਨਾ ਆਪਣੀਆਂ।
ਆਪਾਂ ਤਾਂ ਰੋਟੀ ਖਾਣੀ ਆ। ਨਹੀਂ, ਇਹ ਨਹੀਂ, ਇਹ ਟਿੱਕੀਆਂ ਲਿਆ ਖਾ ਲਈਆਂ।
ਉੱਦਾਂ ਵੀ ਉਹ ਦੱਸਿਆ ਰੂਬਲ ਨੇ ਵੀ ਇੱਕ ਟਿੱਕੀ ਖਾ ਲਵੇ ਤੈਨੂੰ ਮੁੜ ਕੇ ਭੁੱਖ ਨਹੀਂ ਲੱਗਦੀ। ਚਲੋ ਠੀਕ ਆ ਜੀ, ਮਿਲਦੇ ਫਿਰ ਆਪਾਂ ਰੋਟੀ ਦੇ ਹੁਣ। ਹਾਂਜੀ ਲਓ ਜੀ, ਨੌ ਵੱਜ ਗਏ ਆ ਤੇ ਹੁਣ ਅਸੀਂ ਲੱਗੇ ਰੋਟੀ ਪਾਣੀ ਦਾ ਪ੍ਰੋਗਰਾਮ ਕਰਨ। ਅਸੀਂ ਲਾਪੇ ਬਣਾਉਣ ਅੱਜ ਇੱਕ ਇੰਸਟਾਗ੍ਰਾਮ ਲਈ ਵੀਡੀਓ, ਤੇ ਸਾਨੂੰ ਉੱਤੇ ਲੱਗ ਗਿਆ ਟਾਈਮ ਜ਼ਿਆਦਾ।
ਹੋਰ ਭਰਾ ਚੇਤਾ ਭੁੱਲ ਗਿਆ ਆਟਾ ਗੁੰਨਣਾ, ਮੈਨੂੰ ਵੀ ਨੀ ਚੇਤਾ ਦੇ ਹੋਰ ਆਟਾ ਮੈਂ ਲੱਗੀ ਹੁਣ ਗੁੰਨਣ ਬਸ।
ਅੱਛਾ ਜੀ, ਆਟਾ ਵੀ ਗੁੰਨਣ ਵਾਲਾ ਪਿਆ ਸੀ, ਓਹੋ। ਤੇ ਉਹ ਅਸੀਂ ਆਪਾਂ ਵੀਡੀਓ ਬਣਾ, ਵੀਡੀਓ 'ਚ ਬਹੁਤ ਟਾਈਮ ਲੱਗ ਗਿਆ ਨਾ, ਡਾਇਲੋਗ ਥੋੜਾ ਜਿਹਾ ਔਖਾ ਸੀ।
ਮੈਨੂੰ ਐ ਯੂ ਯੂ ਆਟਾ ਗੁੰਨਣਾ।
ਹਾਂ ਚਲੋ, ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਤੁਸੀਂ ਵੀ ਦੇਖਦੇ ਪਏ ਸੀ ਵੀਡੀਓ ਕਿੱਦਾਂ ਬਣਦੀ ਸਾਡੀ।
ਪਤਾ ਕੀ ਗੱਲ ਅਸਲ 'ਚ ਮੈਨੂੰ ਵੀ ਚੇਤਾ ਭੁੱਲ ਗਿਆ, ਮੈਂ ਦੁੱਧ ਮੰਗਵਾ। ਚੱਲ ਉਹ ਤਾਂ ਕੋਈ ਨਹੀਂ, ਦੇਖਣ ਨੂੰ ਕਿਹੜਾ ਕੰਮ ਤਾਂ ਉਹਨਾਂ ਲਈ ਔਖਾ ਆਇਆ ਜਿਨ੍ਹਾਂ ਨੇ ਨਹੀਂ ਕਰਨਾ।
ਹਾਂ ਤੇ ਚਲੋ ਤੇ ਕਰ ਲਓ। ਆਹੋ, ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਲਈ ਤਾਂ ਸਭ ਕੁਝ ਸੌਖਾ ਹੀ ਸੌਖਾ। ਚਲੋ ਬਣਾਓ। ਆ ਇੱਧਰ ਨਿਆਣੇ ਦੇਖੀਏ ਕੀ ਕਰਦੇ ਪਏ ਆ। ਬੰਦ ਕਰੋ ਓਏ, ਕੀ ਕਰਦੇ ਪਏ ਨਿਆਣੇ? ਆਹ ਲੈ
ਉਹਨੇ ਵਿਹਲੇ ਹੋਏ ਸੀ।
ਬੰਦ ਕਰ ਉਹਨੂੰ। ਹਾਂਜੀ
ਆ ਆ ਗਿਆ ਕਾਪੀਰਾਈਟ।
ਹਾਂਜੀ, ਨਹੀਂ ਇਹੀ ਕੱਟ ਦੇਣਾ ਨਾ, ਤਾਈਓ ਮੈਂ ਤੁਹਾਨੂੰ ਕਿਹਾ ਗਾਣਾ ਬੰਦ ਕਰੋ ਪਹਿਲਾਂ, ਫੇਰ ਹੀ ਵੀਡੀਓ ਬਣਾਉਂਗਾ ਤੁਹਾਡੀ। ਕੀ ਕਰਦੇ ਪਏ ਆ, ਗਾਣੇ ਕਿ ਡਾਂਸ?
ਗਾਣੇ।
ਗਾਣੇ ਸੁਣਦੇ ਹੋ? ਚਲੋ।
ਅਸੀਂ ਕੰਮ ਕਰਕੇ।
ਓਕੇ ਓਕੇ, ਚਲੋ ਕਰ ਲਓ ਬੂਆ ਬੰਦ ਫਿਰ।
ਹੈ ਮੰਮੀ।
ਇੱਧਰ ਹਰਮਨ ਵੀ ਦੇਖੀ ਕੀ ਕਰਦਾ ਪਿਆ ਜੀ। ਹਾਂਜੀ, ਵੀਡੀਓ ਬਣ ਗਈ ਸਾਡੀ ਸਵੇਰੇ, ਹੁਣ ਕੱਲ ਨੂੰ ਪਾਉਣੀ ਇਹ, ਅੱਜ ਤੱਕ ਪਾਈ ਸੀ ਆਪਾਂ। ਚਲੋ ਬਣਾਓ।
ਰੂਬਲ ਦੀ ਬਣਾਣੀ ਇੱਕ ਹੁਣ।
ਕਦੋਂ?
ਹੁਣੇ।
ਕੋਠੇ ਉਹ ਕਿਹੜੀ ਉਹ ਅਹ, ਦੂਜੀ ਉਹਦੀ ਮੇਨ ਆਈਡੀ ਵਾਸਤੇ ਬਣਾਓ ਬਣਾਓ। ਲੈ ਜਾ ਉਹਨੂੰ, ਬੇਲੀਆਂ ਹੀ ਖੜੀਆਂ ਉਧਰ।
ਉਹਨੂੰ ਕਹੋ ਉਹਦਾ ਤਿਆਰ ਹੋ
ਕਹਿੰਦਾ ਮੈਂ ਉਹਨੂੰ, ਉਹ ਵੀਡੀਓ ਦੀ ਗੱਲ ਕਰਦੇ ਆ।
ਆ ਗਿਆ ਕਾਪੀਰਾਈਟ।
ਨਹੀਂ ਆਉਂਦਾ। ਚੱਲ ਵੀ, ਉਹ ਕਹਿੰਦਾ ਵੀਡੀਓ ਬਣਾਉਣੀ ਹੈ ਤੇਰੀ ਉੱਪਰ, ਚੱਲੇ ਹੁਣ।
ਹੁਣ।
ਆਹੋ, ਵੀਡੀਓ ਬਣਾਉਣੀ ਹੈ ਇਹਦੀ ਆਈਡੀ ਵਾਸਤੇ ਇੱਕ, ਕਹਿੰਦਾ ਰੂਬਲ। ਮੈਂ ਕਿਹਾ ਬੇਲੀ ਆ ਹੁਣ, ਲੈ ਜਾ ਵੀ ਉਹਨੂੰ ਬਣਾ ਦੇ ਜਾ ਕੇ ਜਿਹੜੀ ਬਣਾਉਣੀ। ਚੱਲ ਬਈ ਜਾਓ, ਹੈਂ ਬਣਾਓ ਜਾ ਕੇ।
ਵਾਟਰ ਕੂਲਰ ਤਾਂ ਦੇ ਦੇ ਠੰਡਾ ਪਾਣੀ ਯਾਰ।
ਮੇਰੇ ਸਾਥੀ ਦਾ ਮੂੰਹ ਤਾਂ ਦੇਖੋ ਜਰਾ।
ਮੂੰਹ ਕਿੱਦਾਂ ਦਾ ਉਹਦਾ ਬਣਨਾ ਹੀ ਆ ਹੁਣ ਜਦੋਂ।
ਬੱਲੇ ਬਾਏ।
ਤੂੰ ਵੀ ਜਾਵੇ ਨਾਲ, ਉਹਨੂੰ ਵੀ ਨਾਲ ਲੈ ਜਾ ਬਣਾ ਜਾ, ਦੇਖੋ ਜਾ ਕੇ ਵੀਡੀਓ ਬਣਾਓ।
ਉਹਨੇ ਬਹਿਣਾ ਨਹੀਂ ਨਾ ਉੱਤੇ ਗਰਮੀ ਚ।
ਜਾ ਚੱਲ ਜਾ।
ਦੱਸ ਤੈਨੂੰ ਮਨਾ ਆ।
ਹਾਂ।
ਕਿਉਂ?
ਵੀਡੀਓ ਦਿਖਾਣੀ।
ਕਿੱਦਾਂ?
ਉਹ ਮੈਂ ਉੱਤੇ ਕੱਢ ਲੈਣੀ ਹੁੰਦੀ ਨੈਚੁਰਲ।
ਉਹ ਕਿੱਦਾਂ?
ਨੈਚੁਰਲ ਕੱਢ ਲੈਣੇ ਇਹਨੇ ਹੰਝੂ।
ਆ ਮੈਂ ਵੀ ਬਣਾਣੀ ਆ।
ਮਾਰੀ ਕੰਨਾਂ ਦੇ ਇੱਕ ਚਪੇੜ।
ਮੈਂ ਵੀ ਬਣਾਣੀ ਆ ਭਰਾਵਾ।
ਜਾਣਾ ਕਿੱਥੇ ਆ?
ਰਿਕਸ਼ਾ ਚਾਹੀਦੀ ਆ ਨਾ।
ਮੈਂ ਡਾਵਰ ਰੋਣਾ।
ਚਲੋ ਬਣਾਓ ਜਾ ਕੇ ਵੀਡੀਓ ਫੇਰ, ਠੀਕ।
ਤੈਨੂੰ ਮੈਂ ਮਾਰੂੰਗੀ ਆਪਣਾ ਦੁੱਖ
ਨਹੀਂ ਕਹਿੰਦੀ ਮੈਂ ਵੀ ਚੱਲਣਾ, ਮੈਂ ਕਿਹਾ ਤੈਨੂੰ ਮਨਾ ਆ, ਤੂੰ ਵੀ ਜਾ।
ਨਹੀਂ ਨਹੀਂ, ਉਹ ਕਹਿੰਦਾ ਵਿਕਸ ਚਾਹੀਦੀ ਆ, ਕੋਈ ਰੋਣਾ ਆ, ਹੰਝੂ ਵੀ ਕੱਢਣੇ ਆ।
ਰੂਬਲ ਕਹਿੰਦੀ ਅਜੇ ਗਰਮੀ ਚ ਨਹੀਂ ਬਹਿਣਾ।
ਕਹਿੰਦੀ ਮੈਂ ਤਾਂ ਕੱਢ ਲਊਂਗੀ ਹੰਝੂ, ਤੇ ਮੈਂ ਕਿਹਾ ਇੱਕ ਇੱਕ ਚਪੇੜ ਮਾਰੀ ਆ ਤੂੰ ਪਹਿਲਾਂ, ਜਦੋਂ ਉਹਨੇ ਕੱਢਣੇ ਤੂੰ ਉਹਦੇ ਮਾਰਦੀ, ਉਹ ਮਾਰ ਤੇਰੇ ਮਾਰ ਦੂਗੀ।
ਜੇ ਮੇਰੇ ਤਾਂ ਨੀ ਨਿਕਲਣੇ।
ਚਲੋ ਠੀਕ ਹੈ ਜੀ, ਬਣਾਓ ਜਾ ਕੇ ਤੁਸੀਂ ਵੀਡੀਓ, ਫਿਰ ਦੇਖਦੇ ਆ। ਤੇ ਤੁਸੀਂ ਕਰੋ ਰੋਟੀ ਪਾਣੀ ਦਾ ਕੰਮ ਆਪਣਾ, ਤੇ ਫਿਰ ਆਪਾਂ ਖਾਂਦੇ ਆ। ਹੈਂ ਹਾਂਜੀ, ਲਓ ਜੀ ਟਾਈਮ ਹੋ ਗਿਆ ਸਵਾ ਨੌ। ਹਾਂਜੀ ਪਕਾ ਲਈ?
ਹੋਰ ਕੀ,
ਵੈਰੀ ਗੁੱਡ, ਤੁਸੀਂ ਤਾਂ ਬੜਾ ਫੁਰਤੀ ਮਾਰੀ, ਆਟਾ ਊਟਾ ਸਾਰਾ ਗੁੰਨਣ ਵਾਲਾ ਪਿਆ ਸੀ ਅਜੇ।
ਆਟਾ ਗੁੰਨ ਲਿਆ, ਨਾਲੇ ਰੋਟੀ ਬਣਾਈ।
ਓਏ ਓਏ, ਰੋਟੀ ਰਾਟੀ ਸਭ ਬਣਾ ਕੇ ਆ ਗਏ। ਚਲੋ ਖਾਈਏ ਰੋਟੀ ਆਪਾਂ ਹੁਣ। ਹਾਂਜੀ ਆਇਓ ਭਾਜੀ, ਰੋਟੀ ਰਾਟੀ ਖਾ ਲਓ ਪਹਿਲਾਂ, ਬਾਕੀ ਕੰਮ ਬਾਅਦ ਵਿੱਚ। ਤੇ ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ, ਫਿਰ ਕਰਦੇ ਹਾਂ ਬਲੌਗ the and. ਲਓ ਜੀ ਥਾਲੀਆਂ ਆ ਗਈਆਂ ਆ ਤੇ ਡੱਬਾ ਵੀ ਆ ਗਿਆ ਆ। ਪਰੌਂਠੀਆਂ ਲਾਈਆਂ, ਕੜੀ ਦਾ ਤਾਂ ਪਰੌਂਠੀਆਂ ਹੀ ਖਾਣ ਮਜ਼ਾ ਆਉਂਦਾ ਖਾਣ ਦਾ।
ਆ ਹਰਮਨ ਤੇਰੇ
ਇੱਧਰ ਫੋਨ ਤੇ ਪਤਾ ਨਹੀਂ ਕੋਈ ਸਕ੍ਰੈਚ ਜਿਹਾ ਆ ਗਿਆ, ਕੀ ਹੋ ਗਿਆ ਪਤਾ ਨਹੀਂ, ਦੇਖਣ ਡਏ ਹੁਣ।
ਕੋਈ ਨਹੀਂ,
ਚਲੋ ਕੋਈ ਗੱਲ ਨਹੀਂ, ਆ ਗਿਆ ਤਾਂ ਆ ਗਿਆ ਸਹੀ, ਕੀ ਕਰ ਸਕਦੇ ਆ।
ਕੁਛ ਨਹੀਂ ਕਰ ਸਕਦੇ।
ਆ ਚਲੋ ਠੀਕ ਹੈ ਜੀ।
ਨਹੀਂ ਤਾਂ ਮੈਂ ਗੈਸ ਬੰਦ।
ਲਓ ਜੀ ਆ ਗਏ ਆ ਜੀ ਕੜੀ ਨਾਲ ਪਰੌਂਠੀਆਂ। ਉਹ ਅੱਜ ਨਹੀਂ ਪਿਆ ਹੋਣਾ ਪੁੱਤ, ਕਿਤੇ ਪਹਿਲਾਂ ਪੈ ਗਿਆ ਹੋਊਗਾ ਤੁਹਾਨੂੰ ਸ਼ੁਰੂ।
ਤੇ ਪਹਿਲਾਂ ਤਾਂ ਮੈਂ ਅੱਜ ਥੋੜੀ ਸ਼ੋ ਬਣਾਇਆ।
ਓਹੋ ਸ਼ੋ ਨਹੀਂ, ਤੂੰ ਹੁਣ ਬੈਕਗ੍ਰਾਉਂਡ ਚੇਂਜ ਕੀਤੀ ਹੈ ਨਾ।
ਕੀ ਪਤਾ ਅੱਜ ਪੈ ਗਿਆ ਵੀ ਇੰਨਾ ਖਲਾਰਾ ਪਾ ਕੇ ਬੈਠੀਆਂ ਸੀ।
ਇੱਕ ਮਿੰਟ, ਬੈਕਗ੍ਰਾਉਂਡ, ਇੱਕ ਮਿੰਟ, ਬੈਕਗ੍ਰਾਉਂਡ ਚੇਂਜ ਕੀਤੀ ਨਾ, ਉਹਦੇ ਕਰਕੇ ਦਿਸਣ ਦਿਸਣਾ ਦਿਸਣ ਹੋਣ ਲੱਗਾ ਨਾ, ਕੀ ਪਤਾ ਕਦੋਂ ਦਾ ਆਇਆ ਆ।
ਅਰੇ ਨਹੀਂ, ਉਹ ਰਾਤ ਦੇ
ਚੱਲ ਬਸ ਕਰੋ, ਬਸ
ਬੈਕਗ੍ਰਾਉਂਡ ਪਰਸੋਂ ਹੀ ਚੇਂਜ ਕੀਤੀ ਆ ਨਾ।
ਚੱਲ ਛੱਡ ਪਰੇ, ਆ ਗਿਆ ਆ ਗਿਆ ਸਹੀ, ਹੁਣ ਕੋਈ ਉਹਦਾ ਕੋਈ ਹੱਲ ਹੈਗਾ ਆ?
ਕਰੋ।
ਉਹਨਾਂ ਦਾ ਕੋਈ ਹੱਲ ਨਹੀਂ ਹੈਗਾ ਹੈਗਾ ਜੇ ਕੋਈ ਆ ਗਿਆ ਆ ਗਿਆ ਸਹੀ।
ਬਹਿਸ ਕਰਦੇ ਆ, ਕੋਈ ਫਾਇਦਾ ਨੀ, ਛੱਡੋ, ਚੱਲ ਜਾ ਦੂਜਾ।
ਆ ਚਲੋ ਛੱਡੋ, ਰੋਟੀ ਖਾਣ ਦੇ ਸਾਨੂੰ।
ਤੂੰ ਟੱਚਿੰਗ ਪ੍ਰੋਬਲਮ ਆ ਗਈ ਕੋਈ।
ਲਓ ਜੀ, ਰੋਟੀ ਖਾਈਏ ਆਪਾਂ ਹੁਣ ਤੇ ਬਾਕੀ ਫੇਰ ਮਿਲਦੇ ਆ। ਲਓ ਜੀ, ਨੌ ਵੱਜ ਗਏ ਹੋ ਗਏ ਇੱਕੀ ਮਿੰਟ ਤੇ ਆਪਾਂ ਰੋਟੀ ਰਾਟੀ ਖਾ ਕੇ ਹੋ ਗਏ ਵਿਹਲੇ ਤੇ ਨਿਆਣੇ ਚੱਲ ਗਏ ਕੋਠੇ ਤੇ ਵੀਡੀਓ ਬਣਾਉਣ ਆਪਣੀ।
ਹਾਏ ਰੱਬਾ, ਕਿੱਤੇ ਸਿਰ ਖਾ ਲੈਂਦੇ ਆ ਇਹ ਤਾਂ।
ਦਿਮਾਗ ਬਹੁਤ।
ਹਾਂ, ਅੱਛਾ, ਇੱਕ ਕੋਲ ਬਹਿ ਕੇ ਪਹਿਲਾਂ ਤਾਂ ਜੇ ਤਾਂ ਇਹਨਾਂ ਦੇ ਫੋਨ ਬੰਦ ਹੁੰਦੇ ਆ, ਚੀ ਜੜਾ ਜੈ ਪ੍ਰੈ ਪ੍ਰੈ।
ਫੋਨ ਤੇ ਇੱਕ ਮਿੰਟ ਨਹੀਂ ਬੰਦ ਹੁੰਦਾ।
ਅੱਛਾ, ਫੇਰ ਜਦੋਂ ਚੀ ਪ੍ਰੈ ਬੰਦ ਹੁੰਦੀ, ਫਿਰ ਫੋਨਾਂ ਤੇ ਆਪਣੀ ਆਪਣੀ ਆਵਾਜ਼ 'ਚ ਰੀਲਾਂ ਲਾ ਕੇ ਸੁਣਦੇ ਆ, ਕਿਸੇ ਦੀ ਨਹੀਂ ਸੁਣਦੇ।
ਕਿਸੇ ਦੀ ਰੀਲ ਨਹੀਂ ਸੁਣਦੀ ਵੀ ਕੀ ਕੌਣ ਕੀ ਸੁਣਨ ਡਿਆ।
ਪਹਿਲਾਂ ਜੇ ਅਸੀਂ ਕਿਸੇ ਕੋਈ ਰੀਲ ਸੁਣਨੀ ਆ ਨਾ, ਕੋਈ ਕਮੇਡੀ, ਅਸੀਂ ਆਪਣੇ ਲਈ ਰੀਲ ਬਣਾਉਣੀ ਆ ਤਾਂ ਸਾਊਂਡ ਲੱਭਣਾ, ਇਹ ਭਰਾਵਾ ਬੰਦ ਕਰ ਦੋ ਪਹਿਲਾਂ ਇਹਨੂੰ।
ਆ ਹੁਣ ਵੀ ਤਾਂ ਜਦੋਂ ਆਪਾਂ ਵੀਡੀਓ ਬਣਾਉਣ ਡੇ ਸੀ ਉੱਥੇ ਉਧਰੋਂ ਦਰਵਾਜ਼ਾ ਖੋਲਤਾ, ਗਾਣੇ ਉੱਚੇ, ਉਹ ਬੰਦ ਕਰੋ, ਸਾਨੂੰ ਸੁਣਦਾ ਹੀ ਕੱਖ ਨਹੀਂ।
ਇੰਨੀ ਇੰਨੀ ਖੱਪ ਕਰਦੇ ਆ ਨਾ ਇਹਨਾਂ ਦੇ ਫੋਨਾਂ ਦੀਆਂ ਆਵਾਜ਼ਾਂ।
ਫੋਨ ਤਾਂ ਕਿਤੇ ਵੀ ਇੱਕ ਮਿੰਟ ਦਾ ਬੰਦ ਹੋਣ।
ਫੋਨ ਫੋਨ ਨਹੀਂ ਬੰਦ। ਚਲੋ ਠੀਕ ਆ ਜੀ, ਬਲੌਗ ਦਾ ਕਰੋ ਐਂਡ, ਆਪਾਂ ਕਰੀਏ।
ਹਾਂਜੀ, ਚਲੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਨਾ ਹੋਇਆ ਤੇ ਮੈਂ ਜਾਨ ਮੁੱਕੀ ਪਈ ਆ ਤੇ।
ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਓਕੇ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.